ਜੇ ਤੁਸੀਂ ਆਫਟਰ ਗ੍ਰੈਜੂਏਸ਼ਨ Canada ਦੇ ਵਿੱਚ ਜਾ ਰਹੇ ਹੋ, ਤਾਂ ਉੱਥੇ ਤੁਹਾਨੂੰ ਇਹ ਸਭ ਤੋਂ ਪਹਿਲਾਂ ਪਤਾ ਹੋਣਾ ਚਾਹੀਦਾ ਕਿ ਮੈਂ ਕਿਹੜਾ ਕੋਰਸ ਜਾਂ ਕਿਹੜਾ ਡਿਪਲੋਮਾ ਜਾਂ ਕਿਹੜਾ ਪੋਸਟ ਗ੍ਰੈਜੂਏਸ਼ਨ ਡਿਪਲੋਮਾ ਲੈ ਕੇ ਮੈਂ ਬਾਹਰ ਜਾ ਰਿਹਾ। ਉਹ ਹਰ ਇੱਕ ਜਿਹੜਾ ਡਿਪਲੋਮਾ ਜਾਂ ਡਿਗਰੀ ਆ, ਉਹਦਾ ਇੱਕ ਨੌਕ ਕੋਡ ਹੁੰਦਾ, ਜਿਹਦੇ ਵਿੱਚ ਉਹਨਾਂ ਨੇ ਅੱਗੇ ਜਾ ਕੇ ਪੀਆਰ ਲੈਣੀ ਆ। ਤਾਂ ਉਹੀ ਹੀ ਸਟੱਡੀ ਲੈ ਕੇ ਉਹ Canada ਦੇ ਵਿੱਚ ਜਾਣ ਜਿਹਦੀ ਜੋਬ ਦੀ ਅੱਗੇ ਉੱਥੇ ਡਿਮਾਂਡ ਆ, ਜਿਹੜੀ ਜੋਬ ਦੀ ਡਿਮਾਂਡ ਆ, ਕਿਉਂਕਿ ਜੇ ਤੁਹਾਨੂੰ ਜੋਬ ਮਿਲੂਗੀ ਤਾਂ ਤੁਹਾਨੂੰ ਪੀਆਰ ਲੈਣ ਦੇ ਵਿੱਚ ਈਜ਼ੀ ਰਹੂਗਾ। ਬਟ ਜਦੋਂ ਅਸੀਂ ਸਿਰਫ Canada ਜਾਂਦੇ ਹਾਂ ਕਿ ਅਸੀਂ ਉੱਥੇ ਜਾ ਕੇ ਇੱਕ ਵਾਰੀ ਬਸ ਪਹੁੰਚ ਜਾਈਏ, ਅਸੀਂ ਕੋਈ ਵੀ ਕੋਰਸ ਲੈ ਕੇ ਉੱਥੇ ਚੱਲ ਜਾਈਏ, ਤਾਂ ਉਸ ਤੋਂ ਬਾਅਦ ਮੋਸਟਲੀ ਇਹੋ ਜਿਹੇ ਕੋਰਸਿਸ ਜਿਹੜੇ ਆ, ਉਹ ਅੱਸੀ ਪਰਸੈਂਟ ਜਿਹੜੇ ਆ, ਉਹ ਉਹਨਾਂ ਦੇ ਵਿੱਚ ਜੋਬਸ ਹੀ ਨਹੀਂ ਹੈਗੀਆਂ। ਜਿਹੜੀਆਂ ਉੱਥੇ ਉਹਨਾਂ ਦੇ ਜਿਹੜੇ ਕਾਲਜਸ ਖੋਲ੍ਹੇ ਹੋਏ ਆ, ਉਹਨਾਂ ਦੇ ਵਿੱਚ ਜਿਹੜੇ ਡਿਪਲੋਮਾਸ ਜਾਂ ਡਿਗਰੀਜ਼ ਉਹ ਦਿੰਦੇ ਨੇ, ਉਹਨਾਂ ਦੀ ਰੀਅਲ ਲਾਈਫ ਦੇ ਵਿੱਚ Canada ਦੇ ਵਿੱਚ ਜੋਬਸ ਹੀ ਨਹੀਂ ਅਵੇਲੇਬਲ। ਤਾਂ ਫਿਰ ਜਦੋਂ ਉਹ ਕੋਰਸ ਲੈ ਕੇ ਚੱਲ ਜਾਂਦੇ ਨੇ, ਫਿਰ ਉਹਨਾਂ ਨੂੰ ਉਹਨਾਂ ਦੇ ਫੀਲਡ 'ਚ ਜੋਬ ਨਹੀਂ ਮਿਲਦੀ। ਤੇ ਪੀਆਰ ਦੀ ਰਿਕੁਆਇਰਮੈਂਟ ਹੁੰਦੀ ਹੈ ਕਿ ਜੇਕਰ ਤੁਸੀਂ ਜੋਬ ਲੈਣੀ ਆ, ਜੇਕਰ ਤੁਸੀਂ ਪੀਆਰ ਲੈਣੀ ਆ, ਤਾਂ ਜੋਬ ਤੁਹਾਡੇ ਫੀਲਡ ਦੇ ਵਿੱਚ ਹੋਵੇ ਤੇ ਉਹਦੇ 'ਚ ਕੁਛ ਚਿਰ ਦਾ ਐਕਸਪੀਰੀਅੰਸ ਹੋਵੇ ਤੁਹਾਨੂੰ, ਛੇ ਮਹੀਨੇ, ਸਾਲ ਦਾ, ਜਦੋਂ ਤੁਸੀਂ ਆਪਣੀ ਪੀਆਰ ਅਪਲਾਈ ਕਰਨੀ ਆ। ਤਾਂ ਉਹ ਹੀ ਆਪਣੀ ਇਨਫੋਰਮੇਸ਼ਨ ਜਾਂ ਆਪਣਾ ਕੋਰਸ ਲੈ ਕੇ ਜਾਣ ਜਿਹੜੀ ਉਹਨਾਂ ਨੂੰ ਅੱਗੇ ਪੀਆਰ ਦੇ ਵਿੱਚ ਹੈਲਪ ਕਰ ਸਕਦੀ ਹੈ।
ਜੇ ਦੇਖਿਆ ਜਾਵੇ ਤਾਂ ਪਿਛਲੇ ਸਮੇਂ ਤੋਂ ਕਾਫੀ ਪਹਿਲਾਂ ਸਮਾਂ Canada ਜਾਣਾ ਸੌਖਾ ਸੀ, ਪੀਆਰ ਵੀ ਸੌਖੀ ਮਿਲ ਜਾਂਦੀ ਸੀ, ਵਰਕ ਪਰਮਿਟ ਵੀ ਸੌਖੇ ਮਿਲ ਜਾਂਦੇ ਸਨ, ਪਰ ਜਿਵੇਂ ਜਿਵੇਂ ਸਰਕਾਰਾਂ ਚੇਂਜ ਹੁੰਦੀਆਂ ਗਈਆਂ ਅਤੇ ਉਹ 'ਤੇ ਉਹਨਾਂ ਨੂੰ ਮੁਸ਼ਕਲਾਂ ਸਾਹਮਣਾ ਕਰਨਾ ਪਿਆ। ਪਹਿਲਾਂ ਦੇ ਸਮੇਂ ਨਾਲੋਂ ਹੁਣ ਕਿੰਨਾ ਕੁ ਫਰਕ ਆ?
ਵੇਖੋ ਜੀ, ਪਹਿਲਾਂ ਦੇ ਸਮੇਂ ਨਾਲ ਜੇ ਗੱਲ ਕਰੀਏ ਤਾਂ ਪਹਿਲਾਂ ਸਟੂਡੈਂਟਸ ਆਉਂਦੇ ਸੀਗੇ, ਲੇਕਿਨ ਉਹਨਾਂ ਦੀ ਉੱਦਾਂ ਉੱਦਾਂ ਡਿਮਾਂਡ ਪੂਰੀ ਹੋਈ ਜਾਂਦੀਆਂ ਸੀ, ਉਵੇਂ ਉਵੇਂ ਉਹਨਾਂ ਨੂੰ ਜੋਬਸ 'ਤੇ ਲੱਗ ਜਾਂਦੇ ਸੀ, ਉਵੇਂ ਉਵੇਂ ਉਹਨਾਂ ਨੂੰ ਪੀਆਰ ਜਿਹੜੀ ਸੀ ਉਹ ਮਿਲ ਜਾਂਦੀ ਸੀ। ਹੁਣ ਥੋੜ੍ਹੇ ਕੁਛ ਕੋਵਿਡ ਤੋਂ ਬਾਅਦ ਜਾਂ ਕੋਵਿਡ ਤੋਂ ਆਫਟਰ ਜਦੋਂ ਇਹਨਾਂ ਦਾ ਬੈਕਲੌਗ ਵਧਣਾ ਸ਼ੁਰੂ ਹੋ ਗਿਆ, ਤਾਂ ਜੋਬਸ ਵੇਖੋ ਜੀ, ਜਿਹੜੀ Canada ਵਾ ਉਹ ਇੱਕ ਲਿਮਟਿਡ ਲੈਵਲ ਤੱਕ ਹੀ ਜਨਰੇਟ ਕਰ ਪਾ ਰਹੀ ਹੈ, ਬਟ ਸਟੂਡੈਂਟਸ ਦੀ ਗਿਣਤੀ ਕੰਟੀਨਿਊਸਲੀ ਵਧੀ ਜਾ ਰਹੀ ਆ। ਤਾਂ ਉਹਦੇ ਕਰਕੇ ਫਿਰ ਜਿਹੜਾ ਆ ਉੱਥੇ ਜਿੱਦਾਂ ਕਹ ਲਓ ਵੀ ਸਪਲਾਈ ਜ਼ਿਆਦੀ ਆ ਅਤੇ ਡਿਮਾਂਡ ਘੱਟ ਹੋ ਗਈ ਹੁਣ ਜੋਬਸ ਦੀ। ਤਾਂ ਉਹਨੂੰ ਲੈ ਕੇ ਫਿਰ ਜਿਹੜਾ ਆ ਹੁਣ ਇੱਕ ਇੱਕ ਜੋਬ ਲਈ ਜਿੱਥੇ ਇੱਕ ਜਣਾ ਆ ਜਾਂਦਾ ਸੀ, ਹੁਣ ਉਸੇ ਇੱਕ ਜੋਬ ਲਈ ਦਸ ਜਣੇ ਅਪਲਾਈ ਕਰ ਰਹੇ ਆ। ਤੁਸੀਂ ਵੇਖੋਗੇ ਕਿ ਜੇਕਰ ਤੁਸੀਂ ਬਰੈਂਪਟਨ ਜਾਂ ਜਿਹੜੇ ਮੇਜਰ ਸਿਟੀਜ਼ ਆ, ਜਿਨ੍ਹਾਂ ਦੇ ਵਿੱਚ ਆਪਣੀ ਪੰਜਾਬੀ ਪਾਪੂਲੇਸ਼ਨ ਬਹੁਤ ਜ਼ਿਆਦੀ ਆ, ਉੱਥੇ ਤਾਂ ਇੱਕ ਜਿਹੜਾ ਜੋਬ ਫੇਅਰ ਲੱਗਦਾ ਜਾਂ ਕੋਈ ਜੋਬ ਲੱਗਦੀ, ਉਹਦੇ ਅੱਗੇ ਅੱਧਾ ਅੱਧਾ ਕਿਲੋਮੀਟਰ, ਇੱਕ ਕਿਲੋਮੀਟਰ ਦੀ ਲਾਈਨ ਲੱਗੀ ਹੁੰਦੀ ਆ। ਤਾਂ ਉਹ ਜਦੋਂ ਜੋਬਸ ਬਹੁਤ ਥੋੜ੍ਹੀਆਂ ਰਹਿ ਜਾਂਦੀਆਂ ਕੰਪੈਰੀਟਿਵਲੀ ਜਦੋਂ ਜਿੰਨੇ ਜ਼ਿਆਦਾ ਜਾਣੇ ਕੰਮ ਕਰ ਰਹੇ ਆ, ਤਾਂ ਉਹਦੇ ਕਰਕੇ ਹੁਣ Canada ਦਾ ਜਿਹੜਾ ਕਹਿ ਲਓ ਵੀ ਪੀਆਰ ਦਾ ਪ੍ਰੋਸੀਜਰ ਆ ਜਾਂ ਜਿਹੜਾ ਵੀ ਇਹਨਾਂ ਨੂੰ ਪੱਕਿਆਂ ਕਰਨ ਵਾਲਾ ਇੱਕ ਬਣਿਆ ਹੋਇਆ ਸਿਸਟਮ, ਉਹਦੇ 'ਚ ਫਿਰ ਹੁਣ ਜਿਹੜਾ ਬੈਕਲੌਗ ਹੋਏ ਨੇ, ਜਿਨ੍ਹਾਂ ਕਰਕੇ ਸਾਰੀਆਂ ਪ੍ਰੋਬਲਮਸ ਆ ਰਹੀਆਂ ਨੇ।
ਜਿਹੜੀਆਂ ਇਹ ਪ੍ਰੋਬਲਮਸ ਆ ਰਹੀਆਂ ਨੇ, ਉਹਨਾਂ ਨੂੰ ਇੱਥੇ ਹੀ ਤਿਆਰੀ ਕਰ ਲੈਣੀ ਚਾਹੀਦੀ ਹੈ, ਕਿਉਂਕਿ ਜਦੋਂ ਬ ਬੱਚਾ ਨੌਜਵਾਨ ਇੱਥੇ ਤਿਆਰੀ ਕਰਦਾ ਬਾਹਰ ਜਾਣ ਦੀ, ਵਿਦੇਸ਼ ਜਾਣ ਦੀ, ਤਾਂ ਉਸ ਨੂੰ ਪਹਿਲਾਂ ਹੀ ਸਾਰੇ ਜਿਹੜੇ ਉੱਥੋਂ ਦੇ ਜਿਹੜੇ ਕਾਨੂੰਨ ਨੇ, ਕਾਇਦੇ, ਉਹ ਜਾਣ ਲੈਣੇ ਚਾਹੀਦੇ ਨੇ।
ਬਿਲਕੁਲ ਜੀ। ਵੇਖੋ, ਜਿੱਦਾਂ ਹੁਣ ਇੱਕ ਗੱਲ ਹੋਇਆ ਕਿ ਜਦੋਂ ਹੁਣ ਬਰੈਂਪਟਨ ਜਾਂ ਓਨਟੈਰੀਓ, ਜਿਹੜੇ ਇਹਦੇ ਵਿੱਚ ਬਹੁਤ ਜ਼ਿਆਦਾ ਸਟੂਡੈਂਟ ਜਾਂ ਬਹੁਤ ਜ਼ਿਆਦਾ ਕਾਲਜਸ ਇਹਦੇ ਅਰਾਊਂਡ ਨੇ ਓਨਟੈਰੀਓ ਦੇ ਵਿੱਚ ਜਾਂ ਵੈਨਕੂਵਰ ਦੇ ਵਿੱਚ, ਤਾਂ ਇਹਨਾਂ ਨੂੰ ਇਹ ਪਲੈਨਿੰਗ ਕਰਨੀ ਚਾਹੀਦੀ ਹੈ ਕਿ ਮੈਂ ਪਹਿਲਾਂ ਹੀ ਉਹ ਪ੍ਰੋਵਿੰਸ ਦੇ ਵਿੱਚ ਜਾਵਾਂ ਜਿਹਦੇ ਵਿੱਚ ਮੈਨੂੰ ਜੋਬ ਈਜ਼ੀਲੀ ਮਿਲ ਜੇਗੀ। ਹਾਂ, ਬੇਸ਼ੱਕ ਜਿੰਨਾ ਚਿਰ ਇਹਨਾਂ ਨੇ ਦੋ ਸਾਲ ਦੀ ਪੜ੍ਹਾਈ ਕਰਨੀ, ਉਦੋਂ ਤੱਕ ਇਹਨਾਂ ਨੂੰ ਜੋਬਸ ਮੁਸ਼ਕਲ ਮਿਲਣਗੀਆਂ ਨਾਲ ਨਾਲ, ਬਟ ਉਸ ਤੋਂ ਬਾਅਦ ਇਹਨਾਂ ਦਾ ਪੀਆਰ ਦਾ ਰਾਹ ਸੌਖਾ ਹੋ ਜਾਊਗਾ। ਤਾਂ ਕਿ ਫਿਰ ਉਸ ਤੋਂ ਬਾਅਦ ਬਹੁਤ ਛੋਟੇ ਛੋਟੀਆਂ ਸਿਟੀਜ਼ ਨੇ Canada ਦੇ ਵਿੱਚ ਜਿਨ੍ਹਾਂ ਦੇ ਵਿੱਚ ਅਜੇ ਵੀ ਜਿਹੜੇ ਪੰਜਾਬੀ ਨੇ ਉਹ ਨਹੀਂ ਨੇ, ਜਾਂ ਜਿਹੜੇ ਵੀ ਇੰਟਰਨੈਸ਼ਨਲ ਸਟੂਡੈਂਟਸ ਨੇ ਉਹ ਨਹੀਂ ਹੈਗੇ ਉੱਥੇ। ਤਾਂ ਜੇਕਰ ਉਹਨਾਂ ਸਿਟੀਜ਼ ਦੇ ਵਿੱਚ ਜਾਂਦੇ ਆ ਜਿਨ੍ਹਾਂ ਦੇ ਲਾਗੇ ਕੋਈ ਵਧੀਆ ਡਿਗਰੀ ਕਾਲਜ ਜਾਂ ਡਿਪਲੋਮਾ ਕਾਲਜ ਇਹਨਾਂ ਨੂੰ ਮਿਲ ਜੇ, ਜਿੱਥੋਂ ਇਹ ਆਪਣੀ ਸਟੱਡੀ ਕੰਪਲੀਟ ਕਰਨ, ਉੱਥੋਂ ਐਕਸਪੀਰੀਅੰਸ ਲੈਣ ਤੇ ਆਪਣੀ ਪੀਆਰ ਪ੍ਰਾਪਤ ਕਰਨ, ਉਸ ਤੋਂ ਬਾਅਦ ਜਿਹੜੇ ਮਰਜ਼ੀ ਸ਼ਹਿਰ ਦੇ ਵਿੱਚ ਮੂਵ ਹੋ ਸਕਦੇ ਆ। ਤਾਂ ਇਹ ਇੱਕ ਸ- ਆਪਣਾ ਜਿਹੜਾ ਵਾ ਇੱਕ ਵੇ ਬਣਾ ਕੇ ਜਾ ਸਕਦੇ ਆ, ਇਹ ਸਟ੍ਰੈਟਜੀ ਬਣਾ ਕੇ ਜਾ ਸਕਦੇ ਆ ਕਿ ਇਹ ਅਸੀਂ ਆਹ ਤਰੀਕਾ ਕਰੀਏ ਤਾਂ ਕਿ ਸਾਨੂੰ ਪੀਆਰ ਅਤੇ ਜੌਬ ਜਿਹੜੀ ਆ ਉਹ ਵਧੀਆ ਮਿਲ ਜੇ ਜਦੋਂ ਅਸੀਂ Canada ਪਹੁੰਚਣਾ ਹੈ।
ਅ- ਅਕਸਰ ਹੀ ਦੇਖਿਆ ਜਾਂਦਾ ਹੈ, ਜਦੋਂ ਕਿਸੇ ਦਾ ਕੋਈ ਰਿਸ਼ਤੇਦਾਰ ਜਾਂ ਭੈਣ ਭਰਾ ਵਿਦੇਸ਼ ਵਿੱਚ ਹੁੰਦਾ ਹੈ ਤਾਂ ਉੱਥੋਂ ਦੀ ਸੁਸਾਇਟੀ ਨੂੰ ਇਸ ਤਰ੍ਹਾਂ ਦਿਖਾਇਆ ਜਾਂਦਾ ਕਿ ਬੜੇ ਹਾਈ ਫਾਈ ਨੇ, ਉਹਨਾਂ ਦਾ ਰਹਿਣ ਸਹਿਣ ਬਹੁਤ ਉੱਚਾ ਹੈ, ਜੀਵਨ ਸ਼ੈਲੀ ਉੱਚੀ ਹੈ, ਜਿਸ ਨੂੰ ਲੈ ਕੇ ਨੌਜਵਾਨਾਂ ਦੇ ਮਨਾਂ 'ਚ ਆਉਂਦਾ ਕਿ ਹੁਣ ਅਸੀਂ ਵੀ ਇਸ ਜੀਵਨ ਸ਼ੈਲੀ ਨੂੰ ਅਪਣਾਈਏ, ਅਸੀਂ ਵੀ ਐਵੇਂ ਦਾ ਹੋਣਾ ਚਾਹੁੰਦੇ ਹਾਂ। ਪਰ ਅ, ਜਦੋਂ ਉੱਥੇ ਜਾ ਕੇ ਦੇਖਦੇ ਨੇ ਤਾਂ ਉੱਥੇ ਗੱਲਾਂ ਕੁਝ ਹੋਰ ਹੀ ਹੁੰਦੀਆਂ, ਕਿਉਂਕਿ ਜੇ ਮਿਹਨਤ ਦੀ ਗੱਲ ਕਰੀਏ ਤਾਂ ਮਿਹਨਤ ਇੱਥੇ ਨਾਲੋਂ ਉੱਥੇ ਜ਼ਿਆਦਾ ਕਰਨੀ ਪੈਂਦੀ ਹੈ।
ਹਾਂਜੀ, ਵੇਖੋ ਜੀ, ਜਿੱਦਾਂ ਇੱਥੇ ਦੀ ਮਿਹਨਤ ਤਾਂ ਇੱਦਾਂ ਹੈ ਕਿ ਇੱਥੇ ਸਾਰਾ ਕੁਝ ਪ੍ਰੋਡਕਸ਼ਨ ਪੰਜਾਬ ਦੇ ਵਿੱਚ ਹੁੰਦੀ ਹੈ ਜਾਂ ਇੰਡੀਆ ਦੇ ਵਿੱਚ ਹੁੰਦੀ ਹੈ, ਵੀ ਤੁਸੀਂ ਖੇਤੀ ਨੂੰ ਲਾ ਲਓ ਜਾਂ ਕੁਛ ਵੀ ਲਾ ਲਓ, ਵੈਜੀਟੇਬਲਸ ਨੂੰ ਲਾ ਲਓ। ਜੇਕਰ ਤੁਸੀਂ Canada ਦੇ ਵਿੱਚ ਇਹ ਚੀਜ਼ਾਂ ਵੇਖਣੀਆਂ ਤਾਂ ਉਹ ਬਹੁਤ ਕੁਛ ਚੀਜ਼ਾਂ ਜਿਹੜੀਆਂ ਬਾਹਰੋਂ ਇੰਪੋਰਟ ਕਰਾਉਂਦੇ ਆ। ਜੇਕਰ ਹੁਣ ਉੱਥੇ ਇਸ ਚੀਜ਼ ਨੂੰ ਲੈ ਕੇ ਜਿਹੜੀ ਮਹਿੰਗਾਈ ਆ ਉਹ ਬਹੁਤ ਜ਼ਿਆਦੀ ਆ। ਆਫਟਰ ਕੋਵਿਡ ਤਾਂ ਜਦੋਂ ਹੁਣ ਅ- ਆਪਣੇ ਤੇਲ ਦੇ ਪ੍ਰਾਈਸ ਵੱਧ ਗਏ ਨੇ, ਤਾਂ ਉਹਨੂੰ ਲੈ ਕੇ ਹਰ ਇੱਕ ਚੀਜ਼ 'ਚ ਮਹਿੰਗਾਈ ਬਹੁਤ ਜ਼ਿਆਦੀ ਆ। ਤਾਂ ਅਸੀਂ ਸਾਨੂੰ ਕੁਛ ਨਾ ਕੁਛ ਦਿਨ ਦੇ ਵਿੱਚ ਮਿਹਨਤ ਕਰਨੀ ਹੀ ਪੈਣੀ ਆ, ਜੇ ਅਸੀਂ ਉੱਥੇ ਰੈਂਟ ਦੇਣਾ ਆ ਜਾਂ ਅਸੀਂ ਘਰ ਦੀ ਕਿਸ਼ਤ ਦੇਣੀ ਆ ਜਾਂ ਅਸੀਂ ਉੱਥੇ ਆਪਣੀ ਜਿਹੜੀ ਆ ਕੋਈ ਰੋਟੀ ਪਾਣੀ ਖਾਣਾ ਆ।